ਹੁਣ ਬਣਾ ਵੀਡੀਓ। ਵੱਧ ਆਉਣਗੇ। ਦੁਬਾਰਾ ਤੋਂ ਮੰਨ
ਥੱਲੇ ਵੱਧ ਨੇ ਉੱਪਰ।
ਪਰਲੀ ਲਾਈਨ 'ਚ 7 ਨੇ, ਇਹਦੇ 6 ਨੇ।
ਇੱਧਰ ਨੂੰ ਬਣਾ, ਇੱਧਰ ਨੂੰ। ਚੱਲ ਲਿਆਓ, ਰੱਖੋ ਆਹ ਦਾਲ। ਆਹ ਦਾਲ ਰੱਖੋ।
ਪਰਾਂ ਆ ਜਾ ਵੀਰੇ, ਪਰਾਂ।
ਭਾਰੀ ਨੇ ਥੱਲੇ ਲਾ।
ਜਾਣ ਦੇ।
ਡਾਲਾ ਲੱਗ ਜੂਗਾ? ਲੱਗ ਜੂ, ਲੱਗ ਜੂ। ਰੱਖੋ, ਰੱਖੋ, ਦਾਲਾਂ ਲਿਆਓ ਚੱਕ ਕੇ। ਆ ਜਾ ਪ੍ਰਭ ਓਏ। ਇਹ ਥੈਲੇ ਗਿਣ ਲਿਓ ਕਿੰਨੇ ਆਉਗੇ।
ਹੈਲੋ, ਉਹ ਮੈਂ ਮਾਲਕ ਦਾ ਸਾਮਾਨ ਲਿਖਵਾ ਰਹਾ ਥਾ,
ਕੁਲਵਿੰਦਰ, ਪੁੱਛ ਲਾ, ਆ ਜਾ ਉਰੇ ਨੂੰ।
ਸਾਰਾ ਜਿਹੜਾ ਸਮਾਨ ਲੋਡ ਕਰ ਰਿਹਾ, ਕਿੱਥੇ ਭੇਜ ਰਹੇ ਹੋ?
ਇਹ ਹਰ ਸਾਲ ਦੀ ਤਰ੍ਹਾਂ 18ਵਾਂ ਆਪਣਾ ਲੰਗਰ ਆ ਸੰਤ ਆਸ਼ਰਮ ਭੂਰੀ ਵਾਲੇ, ਜਿਹੜਾ 10 ਜੁਲਾਈ ਤੋਂ ਸ਼ੁਰੂ ਹੋ ਕੇ 20 ਅਗਸਤ ਤੱਕ ਚੱਲਣਾ, 40 ਦਿਨ, ਜਿਹਦੇ ਵਿੱਚ 20 ਤਰੀਕ ਨੂੰ ਸੰਤ ਸੰਮੇਲਨ ਆ, ਜਿਸ ਦੇ ਮੁੱਖ ਮਹਿਮਾਨ ਸਰਦਾਰ ਬਲਤੇਜ ਸਿੰਘ ਜੀ ਪੰਨੂ ਸਾਹਿਬ, ਮੀਡੀਆ ਐਡਵਾਈਜ਼ਰ ਅਤੇ OSD ਮੁੱਖ ਮੰਤਰੀ ਸਾਹਿਬ ਪੰਜਾਬ ਨੇ। ਅਤੇ 29 ਦੀ ਜੁਲਾਈ ਦਾ ਜਾਗਰਣ ਆ ਦਿਨ ਮੰਗਲਵਾਰ ਦਾ, ਉਸ ਦਿਨ ਮੁੱਖ ਮਹਿਮਾਨ ਜਸਟਿਸ ਸੰਤ ਪ੍ਰਕਾਸ਼ ਜੀ, ਚੇਅਰਮੈਨ ਮਨੁੱਖੀ ਅਧਿਕਾਰ ਕਮਿਸ਼ਨ ਮੁੱਖ ਮਹਿਮਾਨ ਹੋਣਗੇ ਅਤੇ ਸ੍ਰੀ ਸੰਦੀਪ ਸਿੰਘ ਮਾਨ ਜੀ, ਅਨਾਇਤ ਕੰਪਨੀ ਦੇ ਜਿਹੜੇ ਮਾਲਕ ਨੇ, ਉਹ ਮਾਤਾ ਦੇ ਜਾਗਰਣ ਦੀ ਜੋਤੀ ਪ੍ਰਚੰਡ ਕਰਨਗੇ। ਇਹ 24 ਘੰਟੇ ਹਰ ਸਾਲ ਜਿਹੜਾ ਅਸੀਂ ਲੰਗਰ ਸੰਤ ਆਸ਼ਰਮ ਭੂਰੀ ਵਾਲੇ ਸਵਾਮੀ ਆਤਮਾਨੰਦ ਜੀ ਮਹਾਰਾਜ ਦੀ ਰਹਿਨੁਮਾਈ ਹੇਠ ਮਨਾਉਂਦੇ ਆ।
ਉੱਪਰ ਸਿੱਟ ਦਾਂਗੇ, ਸੈਟਿੰਗ ਹੋ ਜੂਗੀ।
ਐਤਕੀ ਮੇਰੇ ਦੋਸਤ ਮਨਪ੍ਰੀਤ ਕਰਤਾਰ ਕੰਬਾਈਨ ਵਾਲੇ ਦੀ ਬੇਟੀ, ਜੋ ਕਿ ਸਾਨੂੰ ਅਚਾਨਕ ਸਦੀਵੀ ਵਿਛੋੜਾ ਦੇ ਗਈ ਸੀ, ਸਾਡੀ ਬੇਟੀ ਜਸ਼ਮਨਜੀਤ ਕੌਰ, ਉਹਨਾਂ ਦੀ ਯਾਦ ਦੇ ਵਿੱਚ 10 ਜੁਲਾਈ ਤੋਂ ਲੈ ਕੇ 20 ਅਗਸਤ ਤੱਕ ਜਿਹੜਾ ਮੈਡੀਕਲ ਕੈਂਪ ਆ, ਉਹ ਵੀ ਲਗਾਇਆ ਜਾ ਰਿਹਾ।
ਉਰੇ ਖੜਾ ਕਰ ਲੈ। ਉੱਥੇ ਵੜੂਗਾ ਨਾ ਇੱਕ ਮੂੰਹ। ਤੇਰੀ ਮਰਜ਼ੀ ਹੈ।
ਇਹ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਇੱਥੋਂ ਪਟਿਆਲੇ ਤੋਂ 40 ਕੁਇੰਟਲ ਦਾਲ ਤੇ 200 ਪੀਪਾ ਰਿਫਾਈਂਡ ਤੇ ਘੀ ਦਾ ਜਿਹੜਾ ਮਾਤਾ ਦੇ ਦਰਬਾਰ ਲੰਗਰ ਵਾਸਤੇ ਭੇਜਿਆ ਜਾਂਦਾ। ਜੈ ਮਾਤਾ ਦੀ।
ਖੜਾ ਕਰ।